एनटीसी सरकारी सीनियर सेकेंडरी स्कूल ਵਿੱਚ ਅੱਜ ਜੈਂਟਸ ਕਲੱਬ ਰਾਜਪੁਰਾ ਵੱਲੋਂ ਇੱਕ ਵਿਸ਼ੇਸ਼ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ 12ਵੀਂ ਕਲਾਸ ਦੀ ਪ੍ਰੀਖਿਆ 'ਚ 90 ਫੀਸਦੀ ਤੋਂ ਵੱਧ ਅੰਕ ਹਾਸਲ ਕਰਨ ਵਾਲੇ 37 ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਜੈਂਟਸ ਕਲੱਬ ਦੇ ਪ੍ਰਧਾਨ શ્રી ਦਿਨੇਸ਼ ਮਹਿਤਾ ਨੇ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਉਨ੍ਹਾਂ ਦੀ ਹੌਸਲਾ ਵਧਾਈ ਕੀਤੀ ਹੈ। ਉਨ੍ਹਾਂ ਕਿਹਾ ਕਿ ਇਹਨਾਂ ਬੱਚਿਆਂ ਨੇ ਨਾ ਸਿਰਫ ਆਪਣੇ ਮਾਤਾ-ਪਿਤਾ ਅਤੇ ਅਧਿਆਪਕਾਂ ਦਾ ਬਲਕਿ ਸਾਰੇ ਰਾਜਪੁਰਾ ਸ਼ਹਿਰ ਦਾ ਵੀ ਮਾਣ ਵਧਾਇਆ ਸਮਰੋਧ ਰਾਨ ਸਕੂਲ ਦੇ ਪ੍ਰਿੰਸੀਪਲ ਮੈਡਮ ਨੂੰ ਵੀ ਮੁਬਾਰਕਬਾਦ ਦਿੱਤੀ ਗਈ ਹੈ ਇਸ ਮੌਕੇ ਜੈਂਟਸ ਕਲੱਬ ਦੀ ਪੂਰੀ ਟੀਮ ਹਾਜ਼ਰ ਰਹੀ ਹੈ ਵਿਦਿਆਰਥੀਆਂ ਦੇ ਚਿਹਰੇ ਉੱਤੇ ਮਾਣ ਅਤੇ ਖੁਸ਼ੀ ਦੇ ਜਜ਼ਬਾਤ ਸਾਫ਼ ਨਜ਼ਰ ਆ ਰਹੇ ਸਨ सर आज जो है की जाना जैसा कि आप आपको बताना चाहूँगा कि राजपुरा के एन स्कूल में पिछली जो एग्जाम हुए थे प्लस टू के अंदर उसके अंदर सैंतीस बच्चों ने नब्बे परसेंट से ऊपर अंक प्राप्त किए एक बार मैं कहूँगा सारे बच्चों को एक बार आप दिखाएं आज जो स्कूल के अंदर जो सारी अचीवमेंट हुई है उसके अंदर पूरे स्कूल स्टाफ का साथ में प्रिंसिपल मैडम प्रिंसिपल मैडम जो कि पाँच साल से लगातार इस स्कूल की सेवा कर रही है उनका बहुत बड़ा योगदान है उनके डिसिप्लिन के कारण सबसे बड़ा इसमें जो योगदान है इन बच्चों के माँ बाप का जिन्होंने उनको माहौल दिया घर में पढ़ने का उनका साथ दिया हर तरह से तो आज की इस घड़ी में सबसे पहले तो मैं शुभकामना देना चाहता हूँ सारे बच्चों को कि आने वाले समय के अंदर उनको अपने अपने गोल चुनने का एक अधिकार प्राप्त हुआ है और गोल चुनने के साथ साथ उन्होंने उसको अचीव भी करना है जीवन में बहुत परेशानियाँ आएंगी कई रुकावटें आएंगी तो निरंतर उन्होंने उस गोल को अचीव करने के लिए आगे बढ़ना है मेरी तरफ से मेरे क्लब की तरफ से और सारे की सारे जो एन स्टाफ की तरफ से बहुत बहुत मुबारकें देता हूँ बच्चों को कि आने वाले टाइम में वो भारत के भविष्य बनेंगे और उनकी जो जिम्मेदारियाँ अपने परिवार के प्रति है समाज के प्रति है और देश के प्रति है उसको पूर्ण रूप से निभाएंगे तो मेरी तरफ से बहुत बहुत शुभकामनाएं Sir, right Canada, so, Raja, उनकी मदद करती आई है तो आज जेंट्स क्लब के प्रेसिडेंट होने के नाते मैं इन बच्चों को एक आश्वासन देना चाहता हूँ कि भविष्य में उनको कहीं पे भी जेंट्स ग्रुप के किसी भी तरह की कोई जरूरत पड़ेगी तो जेंट्स ग्रुप के प्रधान होने के नाते

ओपन ग्रुप का काफी विशाल स्तर का बैडमिंटन टूर्नामेंट होने जा रहा है जिसकी आगे की आगामी सूचना आपको एक प्रेस कॉन्फ्रेंस के माध्यम से दी जाएंगी और समय समय पर जेंट्स ग्रुप राजपुरा लोगों की भलाई के लिए काम करता है और आशा करता हूं करता रहेगा ਮੈਡਮ ਅੱਜ ਜੋ ਬੱਚਿਆਂ ਦੀ ਅਚੀਵਮੈਂਟ ਹੋਈ ਹੈ ਔਰ ਜੈਂਟਸ ਉਹ ਪੂਰੀ ਟੀਮ ਦਾ ਪਰਮੋਕਸ਼ੀ ਹੈ ਹਨਾ ਹਾਂਜੀ ਅੱਜ ਜਿਸ ਤਰ੍ਹਾਂ ਕਿ ਪੀਟੀਐਮ ਪੰਜਾਬ ਸਰਕਾਰ ਦੁਆਰਾ ਰੱਖੀ ਗਈ ਹੈ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਐਨਟੀਸੀ ਸਕੂਲ ਰਾਜਪੁਰਾ ਦੇ ਵਿੱਚ ਅੱਜ ਜੈਂਟਸ ਕਲੱਬ ਦੇ ਵੱਲੋਂ ਬੱਚਿਆਂ ਨੂੰ ਆਨਰ ਕਰਨ ਦਾ ਉਪਰਾਲਾ ਕੀਤਾ ਗਿਆ ਆ ਸ਼੍ਰੀ ਦਿਨੇਸ਼ ਕੁਮਾਰ ਜੀ ਜਿਹੜੇ ਕਿ ਜੈਂਟਸ ਕਲੱਬ ਦੇ ਪრეਜ਼ੀਡੈਂਟ ਨੇ ਤੇ ਉਹਨਾਂ ਦੇ ਨਾਲ ਆਏ ਮੈਂਬਰਸ ਮੈਂ ਉਹਨਾਂ ਦਾ ਸਾਰਿਆਂ ਦਾ ਆਪਣੇ ਵੱਲੋਂ ਤੇ ਆਪਣੇ ਸਟੂਡੈਂਟਸ ਵੱਲੋਂ ਤੇ ਸਟਾਫ ਵੱਲੋਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੀਆਂ ਕਿ ਇਹ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਮੈਡਮ ਅੱਗੇ ਜੋ ਬੱਚਾ ਨੇ ਜੇ ਮੈਨਸ ਨੂੰ ਕਰੈਕ ਕੀਤਾ ਉਹ ਫੋਗਾਬਾਪੋਰ ਵੀ ਰਾਜ ਦੇ ਵਿੱਚੋਂ ਪਰ ਰਹੇ ਹੈ ਆਪਣੇ ਸੁੰਦਰ ਬੱਚੇ ਸਮਾਜ ਲਈ ਹਾਂ ਜੀ ਮੇਰੇ ਸਕੂਲ ਦੇ ਵਿੱਚ ਦੋ ਬੱਚੇ ਇੱਕ ਗਗਨਦੀਪ ਸਿੰਘ ਜਿਸ ਨੇ ਕੇ ਜੇਈ ਮੈਨਸ ਦੇ ਵਿੱਚੋਂ 99.28 ਪਰਸੈਂਟਾਈਲ ਲਈ ਤੇ ਦੂਸਰਾ ਬੱਚਾ ਅਮਨਦੀਪ ਸਿੰਘ 92.23 ਪਰਸੈਂਟਾਈਲ ਤੇ ਇਹਨਾਂ ਨੇ ਸਕੂਲ ਦਾ ਨਾਮ ਰੌਸ਼ਨ ਕੀਤਾ ਤੇ ਨਾਲ ਹੀ ਇਹਨਾਂ ਨੇ ਰਾਜਪੂਰਾ ਦਾ ਮੈਂ ਤਾਂ ਕਹਾਂਗੀ ਕਿ ਸਾਰੇ ਪਟਿਆਲੇ ਦਾ ਨਾਮ ਮੇਰੇ ਸਕੂਲ ਦੇ ਸਟੂਡੈਂਟਸ ਨੇ ਰੌਸ਼ਨ ਕੀਤਾ ਤੇ 96.6 ਸਕੂਲ ਦੇ ਟਾਪਰ ਬੱਚਾ ਡਿੰਪਲ ਹੈ ਉਸਤੇ 96.6 ਪਰਸੈਂਟੇਜ ਮਾਰਕਸ ਆਏ ਨੇ ਤੇ 37 ਸਟੂਡੈਂਟਸ ਨੇ ਜਿਨ੍ਹਾਂ ਦੇ ਅੱਪਰ 90% ਮਾਰਕਸ ਆਏ ਨੇ ਤੇ ਮੈਨੂੰ ਇਸ ਗੱਲ ਤੇ ਬਹੁਤ ਹੀ ਜ਼ਿਆਦਾ ਮਾਣ ਹੈ ਉਹਨਾਂ ਬੱਚਿਆਂ ਤੇ ਕਿ ਉਹਨਾਂ ਬੱਚਿਆਂ ਨੇ ਮਿਹਨਤ ਕੀਤੀ ਉਹਨਾਂ ਦੇ ਮਾਪੇ ਨੇ ਜਿਹੜੇ ਉਹ ਵੀ ਵਧਾਈ ਦੇ ਪਾਤਰ ਨੇ ਤੇ ਨਾਲ ਹੀ ਜਿਹੜੇ ਮੇਰੇ ਟੀਚਰਸ ਨੇ ਉਹਨਾਂ ਦੀ ਅਣਥੱਕ ਮਿਹਨਤ ਹੈ ਔਰੰਗ ਲੈ ਕੇ ਆਈ ਹੈ ਅ ਇਸ ਗੱਲ ਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿ ਮੇਰੇ ਸਕੂਲ ਦੇ ਜਿਹੜੇ ਸਟੂਡੈਂਟ ਨੇ ਉਹਨਾਂ ਨੇ ਸਾਰੇ ਪਟਿਆਲੇ ਬਲਕਿ ਸਾਰੇ ਪੰਜਾਬ ਦੇ ਵਿੱਚ ਇਸ ਸਕੂਲ ਦਾ ਨਾਮ ਰੌਸ਼ਨ ਕੀਤਾ ਜੀ ਪਰ ਪਲਾਜ਼ਮ ਤੋਂ ਬਾਅਦ ਕਰਨਿੰਗ ਪੁਆਇੰਟ ਹੁੰਦਾ ਬੱਚੇ ਦਾ ਤੇ ਠੀਕ ਇਹ ਕਹਿਣਾ ਚਾਹੁੰਦੇ ਹਾਂ ਜੋ ਬੱਚੇ ਪਾਸੋਂ ਹਾਂ ਜੀ ਹਾਂਜੀ ਮੈਂ ਬੱਚਿਆਂ ਨੂੰ ਇਹ ਹੀ ਕਹੂੰਗੀ ਕਿ ਬੱਚੇ ਤੁਸੀਂ ਹੁਣ ਤੱਕ ਬਹੁਤ ਮਿਹਨਤ ਕੀਤੀ ਹੈ ਬਹੁਤੀ ਵਾਰੀ ਬੱਚੇ ਘਰ ਦੇ ਹਾਲਾਤਾਂ ਤੋਂ ਪਿੱਛੇ हट ਜਾਂਦੇ ਨੇ ਆਪਾਂ ਨੇ ਬਿਲਕੁਲ ਡਰਨਾ ਨਹੀਂ ਹੈ ਡਟ ਕੇ ਮਿਹਨਤ ਕਰਨੀ ਹੈ ਤੇ ਸਕੂਲ ਦੇ ਪ੍ਰਿੰਸੀਪਲ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇਹ ਹੀ ਕਹੂੰਗੀ ਕਿ ਜੇ ਕਿਤੇ ਤੁਹਾਨੂੰ ਫੇਰ ਅਗਵਾਈ ਦੀ ਲੋੜ ਪੈਂਦੀ ਹੈ ਤਾਂ ਮੈਂ ਤੇ ਮੇਰਾ ਸਟਾਫ ਹਮੇਸ਼ਾ ਇਹਨਾਂ ਦਾ ਸਾਥ ਦੇਣ ਲਈ ਤਿਆਰ ਰਹਾਂਗੇ। ਠੀਕ ਹੈ। ਮੈਂ ਐਸटीसी ਰਾਜਪੁਰਾ ਸਕੂਲ ਦਾ ਵਿਦਿਆਰਥੀ ਹਾਂ। ਤੇ ਮੈਂ ਜੀ ਕਰਾਈ ਕਰਾਈ ਕੀਤੀ ਹੈ 92.7 ਪਰਸੈਂਟਾਈਲ। ਹੂੰ। ਤੇ ਇਸ ਵਿੱਚ ਮੇਰੇ ਸਕੂਲ ਦਾ ਮੇਰੇ ਪ੍ਰਿੰਸੀਪਲ ਮੈਮ ਅਤੇ ਕੰਚਨ ਮੈਮ ਦਾ ਮੇਰਾ ਪੂਰ ਸਪੋਰਟ ਰਿਹਾ ਸੀ। ਹੂੰ। ਤੇ ਉਹਨਾਂ ਨੇ ਮੈਨੂੰ ਬਹੁਤ ਗਾਈਡੈਂਸ ਦਿੱਤੀ ਕਿ ਮੈਂ ਪੜਨਾ ਹੈ ਕਿ ਮੈਂ ਆਪਣਾ ਟਾਈਮ ਮੈਨੇਜ ਕਰਨਾ ਹੈ ਤੇ ਸਾਥੀ ਐਪ ਵਿੱਚ ਮੈਂ ਕਲਾਸਾਂ ਲਾਈਆਂ ਸਨ ਉਹਨਾਂ ਨੇ ਮੈਨੂੰ ਬਹੁਤ ਕੁਝ ਦੱਸਿਆ ਮੈਨੂੰ ਪੜਾਇਆ ਚੰਗੀ ਤਰ੍ਹਾਂ ਤੇ ਮੈਨੂੰ ਉਹਨਾਂ ਦਾ ਧੰਨਵਾਦ ਕਰਨਾ ਤੇ ਕਿਸ ਤਰ੍ਹਾਂ ਪੇਰੈਂਟਸ ਦਾ ਕਿੰਨਾ ਸਾਥ ਰਿਹਾ ਪੇਰੈਂਟਸ ਨੇ ਵੀ ਮੈਨੂੰ ਫੁੱਲ ਸਪੋਰਟ ਕੀਤਾ ਮੇਰੇ ਪਿਤਾ ਜੀ ਮੈਨੂੰ ਹਰ ਵਕਤ ਮੋਟੀਵੇਟਰ ਰਹੇ ਸਨ ਕਿ ਪੜਾਈ ਹੀ ਇੱਕ ਸਾਡਾ ਆਖਰੀ ਤੇ ਹੁਣ ਅੱਗੇ ਦਾ ਕੀ ਪਲਾਨ ਹੈ ਅੱਗੇ ਦਾ ਮੈਨੂੰ ਜੂਨ ਜਲਾਈ ਵਿੱਚ ਕਾਉਂਸਲਿੰਗ ਹੈ ਤੇ ਉਸ ਵਿੱਚ ਜੇ ਮੈਨੂੰ ਵਧੀਆ ਕੋਲੇਜ ਨਹੀਂ ਨਹੀਂ ਮਿਲਿਆ ਤੇ ਮੈਂ ਹੋਰ ਹੋਰ ਕੋਸ਼ਿਸ਼ ਕਰਾਂਗਾ ਕਿ ਮੈਂ ਹੋਰ ਉੱਚੇ ਮਕਾਮ ਤੇ ਜਾਵਾਂ ਤੇ ਮਿਹਨਤ ਕਰਾਂ। ਥੈਂਕ ਯੂ। ਹਾਂ ਜੀ। ਮੇਰਾ ਨਾਮ ਡਿੰਪਲ ਹੈ। ਮੈਂ ਐਂਟਰੀ ਸਕੂਲ سے پڑھی ਹਾਂ। ਯਹਾਂ ਫਿਰ ਮੇਰਾ ਯਹਾਂ ਫਿਰ ਮੇਰੇ ਸਭ इन्होंने मेरा सब कुछ कॉन्फिडेंट इंक्रीज़ किया पहले मैं कुछ भी नहीं थी जहाँ जो भी हो मैं अब इसी स्कूल में आके हुई हूँ इन्होंने मेरा सब कुछ कॉन्फिडेंट बिल्कुल इंक्रीज़ कर दिया पहले मैं बोल भी नहीं सकती थी किसी के सामने बट इन्होंने मेरे को इस लेवल तक किस तो टीचर का खास धन्यवाद करते सेल्फ कॉन्फिडेंस पॉन, सभी टीचर्स का खास कर प्रिंसिपल मैम मैं इनको देखती थी ये प्रेयर में बिना देखे कैसे किसी भी टाइम पर किसी भी समय कुछ भी बोल देते थे उनको कभी भी कोई भी टॉपिक पे बोल देते थे कि उनको जिस टाइम मर्जी बुलवा सकते थे आप वो कभी उनको सोचने की जरूरत भी नहीं पड़ती थी तो उस टाइम पे तो मान, अ, ये मान सकते हैं कि प्रिंसिपल मैडम आपके रोल मॉडल हैं यस yes. इधर थोड़ा थोड़ा मैडम आदमी चाहो आदमी चाहो अच्छा बेटे जी सीधा कर लो ये मेरा मिट्टू ऊपर ऊपर करो ऊपर तो नहीं फोटो लगी है काका वाकई मिठू है बच्चा <laughs> <मेरे चीछा>। <laughs> बहुत एक बेटा क्या नाम है मेरा नाम खुशाला शर्मा है और मैं एल जी स्कूल में पढ़ी हूँ मैं पुधनिया से बिलोंग करती हूँ और आज मैं यहाँ हूँ ये यह मेरा ड्रीम था कि जब मैं स्कूल से जाऊँ ना तो कोई प्राइज लेके जाऊँ आज तक मैं कभी तो स्टेज पर ऐसे गई थी क्योंकि तो मुझे कोई प्राइज मिला तो कुछ भी बट आज खुद मुझे ना खुद पर बहुत प्राइज किस चीज़ का मिला मुझे प्राइज मिला है कि मैंने स्कूल में थर्ड पोजीशन पर टॉप किया है और मैंने आर्ट स्ट्रीम में टॉप किया नाइनटी फाइव पॉइंट एट परसेंट और डेली सेल्फ स्टडी करो ये नहीं कि हाँ कि हर टाइम स्टडीज में लगे रहो थोड़ी हाँ इन्जॉयमेंट भी ज़रूरी है बट सेल्फ स्टडी करो उस तरह अपना हंड्रेड परसेंट फोकस दो अपनी स्टडीज पे उससे आपको रिजल्ट भी फिर हंड्रेड परसेंट ही मिलेगा और आई होप इस बार हम थोड़ी मार्क्स से रह गए मेरिट आने से आगे आने वाले जो बच्चे हैं वो जरूर मैरिट रहो Uh, मैं चाहती हूँ कि मैं यूपीएससी की प्रिपरेशन करूँ और एक आई ऑफिसर बन के वेरी गुड मतलब किस रोल मॉडल को लेके माइंड में चल रहे हो कि यूपीएससी की प्रिपरेशन uh, ये मेरी मम्मा का ड्रीम है बेटा क्या नाम है मेरा नाम गगनदीप है आपने जेई का टेस्ट क्रैक किया है तो क्या कहना है कैसे स्टडी किया हाँ मैं स्कूल तो जाके मैं पढ़ता से बाकी गाइडेंस स्कूल के टीचर ही अलावा क्या सात प्रोजेक्ट से ਉਹ ਦਿਨਾਂ ਦੇ ਮੈਂ ਉਹਨਾਂ ਲਈ ਤਿਆਰੀ ਕੀਤੀ ਬਾਕੀ ਜਦੋਂ ਵੀ ਨੂੰ ਕੋਈ ਜ਼ਰੂਰਤ ਪੈਦੀ ਸੀ ਸਕੂਲ ਦੇ ਸਾਰੇ ਕੰਮ ਉੱਤੇ ਆ ਕੇ ਆਇਆ ਸੀ ਮੈਂ ਮੁਕੀ ਕਦੇ ਗਿਆ ਕਹਿੰਦਾ ਕੁਝ ਨਹੀਂ ਕੁਝ ਕਰ। ਫਿਰ ਇਸ ਕਰਕੇ ਇਸ ਦੌਰਾਨ ਮੇ 210 ਨੰਬਰ ਸੀ ਇਹ ਫਸਟ ਟਾਈਮ ਤੇ ਮੇ 99.28 ਸੀ ਇਸ ਤੋਂ ਇਲਾਵਾ ਮੇ ਰਿਪੋਰਟ ਤੇ 96% ਨੇ ਤੇ ਮੈਚ ਤੇ ਮੇ ਕੋਲ ਦੂਸਰਾ ਇਹ ਕ੍ਰੈਕ ਕੀਤਾ ਇਸ ਤੋਂ ਬਾਅਦ ਅੱਗੇ ਦਾ ਕੀ ਪਲਾਨ ਹੈ ਹਾਂਜੀ ਅੱਗੇ ਹੁਣ ਮੇਰੀ ਜੁਨ ਚ ਕਾਉਂਸਲਿੰਗ ਹੈ ਉਸ ਤੋਂ ਬਾਅਦ ਫਿਰ ਮੈਂ ਬੀਟੈਕ ਕੰਪਿਊਟਰ ਸਾਇੰਸ ਕਰਨਾ ਹੁਣ ਰੁੱਤਵਾਦ ਜੇ ਹੋ ਸਕੇ ਤਾਂ ਮੈਂ ਐਮਪੈਕ ਕਰੂੰਗਾ ਨਹੀਂ ਫਿਰ ਅੱਗੇ ਜੋ ਕੀ ਕਹਿਣਾ ਚਾਹੁੰਦੇ ਹੋ ਆਪਣੇ ਨਾਲ ਦੇ ਬੱਚੇ ਹਾਂਜੀ ਕਿ ਆਪਣੇ ਸਕੂਲ ਵਾਲੀ ਚਾਹੁੰਦੇ ਹੈ ਹੈਲਪ ਲੈਂਦੀ ਲੈਣੀ ਚਾਹੀਦੀ ਤੇ ਬਾਕੀ ਤੁਹਾਨੂੰ ਆਨਲਾਈਨ ਵੀ ਉਹਦੀ ਜਾਂਚ ਕਰਨੀ ਤੇ ਜੀ ਕਿ ਸਟੇਟਮੈਂਟ ਨੇਟ ਜੇ ਸੈਲਫ ਸਟਡੀ ਰਹੀ ਜਾਂ ਟਿਊਸ਼ਨਸ ਹਾਂਜੀ ਹਾਂਜੀ ਮੈਂ ਵੈਸੇ ਸੈਲਫ ਸਟਡੀ ਸੀ ਪਰ ਜੇ ਕੋਈ ਜ਼ਰੂਰਤ ਪੈਂਦੀ ਸੀ ਫਿਰ ਮੈਂ YouTube वगैरह ਆ ਜਾਂ ਆਨਲਾਈਨ ਆ ਜਾਂ ਜਿਵੇਂ ਸਾਥੀ ਪ੍ਰਜਾ ਉਹਦਾ ਲੜਕੀਆਂ ਨੇ ਬਾਜੀ ਮਾਰੀ ਹੈ ਔਰ ਤੁਸੀਂ ਦੋ ਲੜਕੇ ਤਾਂ ਇਸ ਚੀਜ਼ ਨੂੰ ਕਿਦਾ ਪ੍ਰਾਊਡ ਫੀਲ ਕਰਦੇ ਹੋ ਆਹਾਂ ਆਹਾਂ ਜੀ ਸਰ ਮਾਣ ਮਹਿਸੂਸ ਕਰਦੇ ਆ ਜੀ ਫਿਰ ਜਸਪੀਤਪੁਰ ਜੀ ਐਂਟੀਸੀ ਰਾਜਪੁਰਾ ਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਕੂਲ ਦੇ ਦੋ ਬੱਚੇ ਜਿਨ੍ਹਾਂ ਨੇ ਕੇ ਜੇ ਇਮੈਨਸ ਕੁਆਲੀਫਾਈ ਕੀਤਾ ਮਿਸਟਰ ਗਗਨਦੀਪ ਸਿੰਘ ਤੇ ਮਿਸਟਰ ਅਮਨਦੀਪ ਸਿੰਘ ਤੇ ਡਿੰਪਲ ਜਿਸ ਨੇ ਕਿ 96.6% ਮਾਰਕਸ ਲੈ ਸਕੂਲ ਦਾ ਨਾਮ ਰੌਸ਼ਨ ਕੀਤਾ ਅਕਿਰਸ਼ਾਲਾ ਬੱਚਾ ਜਿਹੜਾ ਕਿ 3rd ਆਇਆ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਤੇ ਮੈਂ ਇਹਨਾਂ ਬੱਚਿਆਂ ਨੂੰ ਇਹੀ ਕਹਾਂਗੀ ਕਿ ਬੇਟਾ ਡਟ ਕੇ ਮਿਹਨਤ ਕਰੋ ਤੇ ਇਸੇ ਤਰ੍ਹਾਂ ਜਿਹੜੇ ਤੁਸੀਂ ਅੱਗੇ ਇੰਸਟੀਚੂਟਸ ਦੇ ਵਿੱਚ ਐਡਮਿਸ਼ਨ ਲਓਗੇ ਉਸ ਇੰਸਟੀਚੂਟਸ ਦਾ ਜਿਵੇਂ ਕਿ ਤੁਸੀਂ ਨੇ ਐਨਪੀਸੀ ਦਾ ਨਾਮ ਰੌਸ਼ਨ ਕੀਤਾ ਉਸ ਇੰਸਟੀਚੂਟ ਦਾ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਦੇ ਰਹੋ एन टी सी स्कूल इन्हों बहुत ही ज्यादा माण महसूस होंगे प्राउड ऑफ फील थैंक